ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਪਿੰਡ ਆਪਾਂ ਹੋਰ ਆਏ ਆ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਇੱਕ ਮੱਝ ਸੂਣ ਵਾਲੀ ਵਿਕਾਊ ਆ ਜੀ, ਇੱਕ ਹੈਗੀ ਆ ਕੱਟੀ ਵਿਕਾਊ। ਬਾਕੀ ਆਪਾਂ ਬਾਈ ਜੀ ਨਾਲ ਕਰਦੇ ਆ ਜੀ ਗੱਲਬਾਤ, ਕੀ ਰੇਟ ਰੂਟ ਆ, ਕੀ ਮੁੱਲਬਾਤ ਆ, ਮੁੱਲ ਵਾੜੀ ਆ ਤੇ ਕੀ ਦੁੱਧ ਦੁੱਧ ਦੀ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਪਿੰਡ ਵੀਰੇ ਬਖਤਗੜ੍ਹ ਹੈ ਜੀ।
ਠੀਕ ਹੈ ਜੀ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨਾਮ ਵੀਰੇ ਆਪਣਾ?
ਨਾਮ ਵੀਰੇ ਅਮਨਦੀਪ ਆਪਣਾ।
ਠੀਕ ਹੈ ਜੀ, ਨੰਬਰ ਦੱਸ ਦਿਓ ਵੀਰੇ ਆਪਣਾ।
ਨੰਬਰ ਵੀਰੇ ਆਪਣਾ ਨੜਿੰਨਵੇਂ ਅੱਠ ਸੌ ਪਚਾਸੀ ਵੀਹ ਚਾਰ ਸੌ ਸੱਤ।
ਠੀਕ ਹੈ ਜੀ, ਕੀ ਮੁੱਲ ਬਾੜੀ ਵੀਰੇ ਮੱਝ ਦੇ?
ਮੁੱਲ ਵੀਰੇ ਇਹਦਾ ਕਰਦੇ ਆ ਪਚਾਨਵੇਂ ਹਜ਼ਾਰ ਰੁਪਏ ਆਪਾਂ ਜੀ।
ਠੀਕ ਹੈ ਜੀ।
ਬਾਕੀ ਮੌਕੇ ਦੇਖ ਲਾਂਗੇ ਕਿੰਨੇ ਅਗਲੇ ਲਾਉਂਦੇ ਲਾਉਂਦੇ ਪੈਸੇ।
ਠੀਕ ਹੈ ਜੀ। ਤੇ ਦੁੱਧ ਦੁੱਧ ਕਿੰਨਾ ਦਿੰਦੀ ਵੀਰੇ?
ਮੌਕੇ ਤੇ ਆਪਾਂ ਕਰਾਂਗੇ। ਦੁੱਧ ਵੀਰੇ ਆਪਾਂ ਯਾਰ ਇਹ ਗੱਭਣ ਤੋਕੜ ਲਈ ਸੀ ਮੱਝ ਪਹਿਲਾਂ ਯਾਰ।
ਠੀਕ ਹੈ ਜੀ।
ਤੇ ਉਦੋਂ ਇਹਦੇ ਥੱਲੇ ਛੇ ਸੱਤ ਸੱਤ ਲੀਟਰ ਵਾਂਗੂ ਦੁੱਧ ਸੀਗਾ, ਛੇ ਵਾਂਗੂ ਸੱਤ ਲੀਟਰ ਵਾਂਗੂ।
ਠੀਕ ਹੈ ਜੀ।
ਤੇ ਵਧੀਆ ਦੁੱਧ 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 ਦਿੱਤਾ ਇਹ ਮੱਝ ਨੇ। ਤੇ ਆਪ ਛੱਡੀ ਆਪਾਂ ਦੁੱਧੋਂ ਵੀਰੇ ਆਪਾਂ ਇਹ।
ਠੀਕ ਹੈ ਜੀ। ਸੀਲ ਸੂਲ ਕਿਵੇਂ ਆ ਜੀ?
ਸੀਲ ਠੰਡੀ ਪੂਰੀ ਆ ਬਥੇਰੇ ਵੀਰੇ ਯਾਰ, ਦੇਖ ਆ ਆਪਣੇ ਕੋਲੇ ਖੜੀ ਆ।
ਠੀਕ
ਜੇ ਮਰਜੀ ਵੀਰੇ ਹੱਥ ਫੇਰੀ ਚੱਲੇ ਤੇ ਕੁਛ ਨਹੀਂ ਲੈ, ਬਹਿ ਜਾ ਥੱਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਮਰਜੀ ਹੱਥ ਫੇਰੀ ਚੱਲ, ਗਾਂ ਵਾਲਾ ਕੰਮ ਆ ਯਾਰ।
ਠੀਕ ਹੈ ਜੀ।
ਤੇ ਭਾਈ ਬ- ਬੱਚਾ ਬਿਠਾਈ ਥੱਲੇ ਯਾਰ।
ਠੀਕ, ਕਿੰਨਾ ਟਾਈਮ ਰਹਿ ਗਿਆ ਵੀਰੇ ਇਹਦਾ ਸੂਣ ਦਾ?
ਸੂਣ ਦਾ ਵੀਰੇ ਇਹ ਲੈ ਜੂ ਵੀਹ ਕੁ ਦਿਨ ਦਾ।
ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ ਚੱਡਾ ਚੁੱਡਾ ਥਣ ਥਣ ਤੇ ਲੇਵਾ ਲੂਵਾ ਸੁੱਖ ਨਾਲ ਵਧੀਆ ਥਣ ਥਣ ਵਧੀਆ।
ਤੋਰ ਦਿੰਨੇ ਆ ਵੀਰੇ ਆਪਾਂ ਮਾੜੀ ਜੀ।
ਤੋਰ ਕੇ ਦਿਖਾਉਂਗੇ। ਹਾਂਜੀ, ਤੋਰ ਦੋ ਮਾੜਾ ਜਿਹਾ।
ਤੇ ਹੋਰ ਇੱਕ ਗੱਲ ਹੋਰ ਆ ਵੀਰੇ, ਦੁੱਧ ਆਪਾਂ ਐਵੇਂ ਕਹੀਏ ਸੋਲਾਂ ਲੀਟਰ ਤੋਂ ਸਤਾਰਾਂ ਦੇ ਦੂਗੀ, ਦੁੱਧ ਬਾਰਾਂ ਲੀਟਰ ਖੁੱਲਾ ਡੋਲਾ ਦਊ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਮਿਣ ਕੇ ਪਿਓਰ ਲੀਟਰ ਨਾਲ।
ਹਾਂਜੀ ਹਾਂਜੀ ਹਾਂਜੀ।
ਉਹ ਗੱਪ ਜੇ ਨਹੀਂ ਮਾਰਨੇ।
ਨਾ ਗੱਪ ਵਾਲੇ ਆਪਾਂ ਗੱਲ ਕਰਦੇ ਨਹੀਂ ਯਾਰ।
ਠੀਕ ਹੈ ਜੀ।
ਹੋ ਗਿਆ ਐਂ ਕਿ ਯਾਰ ਕਈ ਵਾਰ ਕੋਈ ਦੂਰੋਂ ਦੂਰੋਂ ਆ ਜਾਂਦਾ ਬੰਦਾ ਕੋਈ ਲੈਣ ਵਾਲਾ ਨਾ, ਆਪਾਂ ਐਵੇਂ ਗੱਪ ਮਾਰੀ ਜਾਈਏ ਯਾਰ।
ਠੀਕ ਠੀਕ ਹੈ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਵੀਰੇ। ਦੇਖ ਸਕਦੇ ਹੋ ਬਾਈ ਮੱਝ ਸੋਹਣੀ ਆ, ਬਾਕੀ ਤੁਹਾਡੇ ਸਾਹਮਣੇ ਆਣਾ। ਬਾਈ ਦਾ ਨੰਬਰ ਦਿੱਤਾ ਜੀ, ਇਧਰ ਮੋੜ ਦਿਓ ਬਾਈ। ਸਿੰਗ ਸੁੰਗ ਤੁਹਾਡੇ ਸਾਹਮਣੇ ਦਿੰਦੇ ਬਾਈ, ਝੂਠ ਮਾਰਨ ਵਾਲਾ ਕਹਿੰਦਾ ਕੰਮ ਹੀ ਨਹੀਂ ਆਪਣਾ, ਮਿਣ ਕੇ ਚਾਹੇ ਦੁੱਧ।
ਤੀਜੇ ਸੂਏ ਸੂੰਦੀ ਆ ਬਾਈ ਇਹ।
ਠੀਕ ਹੈ ਵੀਰੇ, ਤੀਜੇ ਸੂਏ।
ਕੋਈ ਆਪਾਂ ਵਾਲੀ ਗੱਪ ਨਹੀਂ ਮਾਰਦੇ, ਸ਼ਕੀਰੀ ਚ ਮੱਝ ਲਈ ਵੀ ਆਪਣੀ ਇਹ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਮੱਝ, ਤੇ ਬਾਕੀ ਬਾਈ ਨਾਲ ਕੰਟੈਕਟ ਕਰ ਲਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਪਾਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਨੂੰ ਦਿਖਾ ਸਕੀਏ ਜੀ। ਹਾਂਜੀ ਬਾਈ, ਕੱਟੀ ਬਾਰੇ ਦੱਸੋ, ਡਿਟੇਲ ਦਿਓ।
ਇਹ ਕੱਟੀ ਵੀਰੇ ਯਾਰ ਢਾਈ ਕੁ ਸਾਲ ਦੀ ਕੱਟੀ ਹੋ ਗਈ ਇਹ।
ਠੀਕ ਹੈ ਜੀ।
ਢਾਈ ਤੋਂ ਮਾੜੇ ਮੋਟਾ ਥੱਲੇ ਹੋਊਗੀ।
ਠੀਕ ਹੈ ਜੀ।
ਆਪਾਂ ਐਵੇਂ ਗੱਪ ਮਾਰੀਏ ਆਪਦੀ ਆ, ਇਹ ਆਪਾਂ ਲਈ ਸੀ ਕੱਟੀ ਯਾਰ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਕੱਟੀ ਦੀ ਮਾਂ ਥੱਲੇ ਸੀਗਾ ਪੰਦਰਾਂ ਲੀਟਰ ਦੁੱਧ।
ਠੀਕ ਹੈ ਜੀ।
ਤੇ ਕੱਟੀ ਪੂਰੀ ਪਿਓਰ ਮੁਰ੍ਹਾ ਨਸਲ 'ਚ ਕੱਟੀ ਪੈਂਦੀ ਆ।
ਠੀਕ ਹੈ ਜੀ।
ਪੂਛ ਜਮਾ ਕਾਲੀ ਆ, ਜੈਡ ਬਲੈਕ ਆ ਜੀ।
ਠੀਕ ਹੈ ਜੀ, ਦੇਖ ਸਕਦੇ ਹੋ।
ਬੂਥ ਬਾਤ ਪੂਰੀ ਲੰਮੀ ਆ ਕੱਟੀ ਦੀ।
ਸਿੰਗ ਸੁੰਗ ਮੋੜੂ ਜੀ।
ਸਿੰਗ ਸੁੰਗ ਪੂਰਾ ਇਹ ਗੋਲ ਕਰਨਾ ਇਹਨੇ ਜੀ।
ਠੀਕ ਹੈ ਜੀ।
ਸੀਲ ਸਲੱਗ ਬਥੇਰੇ ਕੱਟੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮਰਜੀ ਹੱਥ ਫੇਰੀ ਚੱਲੋ ਜੀ, ਕੁਛ ਨਹੀਂ ਕਹਿੰਦੀ ਜੀ।
ਠੀਕ ਹੈ ਜੀ, ਮਾੜਾ ਤੋਰ ਕੇ ਵੀ ਦਿਖਾ ਦਿਓ ਜੀ।
ਤੋਰ ਕੇ ਦਿਖਾ ਦਿੰਦੇ ਤੁਹਾਨੂੰ।
ਬਾਈ ਜੀ ਦੇਖ ਸਕਦੇ ਹੋ, ਮੋਹਰਾ ਨਸਲ ਦਾ ਜੋ ਕੱਟੀ ਤੇ ਤੁਹਾਡੇ ਸਾਹਮਣੇ ਦੇਖੀ ਹੈ ਜੀ, ਤੇ ਚੈੱਕ ਕਰ ਸਕਦੇ ਹੋ।
ਆ ਜਾ ਪੁੱਤ।
ਸੀਲ ਸੂਲ ਬਥੇਰੀ ਐ, ਭੱਜਦੀ ਨਹੀਂ, ਖੁੱਲ੍ਹ ਕੇ ਕਿੱਧਰ ਨੂੰ ਭੱਜ ਗਈ, ਖੁੱਲ੍ਹ ਕੇ ਭੱਜ ਕੇ ਧੱਕਾ ਨਹੀਂ ਕਰਦੀ। ਸੀਲ ਆ ਜੀ, ਦੇਖ ਸਕਦੇ ਹੋ।
ਪਿਓਰ ਮੋਹਰਾ ਚ ਪੈਂਦੇ ਜੀ।
ਔਰ ਮੋਹਰਾ ਚ ਆ ਜੀ, ਜੱਤ ਜੁੱਤ ਪੂਰੀ ਘੈਂਟ ਆ ਜੀ। ਪੁੱਛਦੇ ਆ ਵੀਰੇ ਆਪਾਂ ਬਾਈ ਤੋਂ।
ਜੱਤਲ ਕੱਟੀ ਹੈ ਵੀਰੇ।
ਹਾਂਜੀ ਹਾਂਜੀ। ਤੇ ਹਾਂਜੀ ਬਾਈ, ਇਹਦਾ ਰੇਟ ਰੂਟ ਕੀ ਹੈ ਜੀ?
ਰੇਟ ਵੀਰੇ ਯਾਰ ਆਪਾਂ ਇਹਦਾ ਮੁੱਲ ਕਰਦਾ ਪੱਚੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਬਾਕੀ ਮੌਕੇ ਤੇ ਆਪਾਂ ਮਾਨਤਾਨ ਕਰ ਦਾਂਗੇ, ਜੇ ਕੋਈ ਦੂਰ ਵਾਲਾ ਵੀਰ ਹੋਇਆ ਹੋਇਆ ਕਰ ਦਾਂਗੇ ਮਾਨਤਾਨ ਕੋਈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਦੇਖ ਸਕਦੇ ਹੋ ਕੱਟੀ ਤੁਸੀਂ ਦੇਖ ਲਈ, ਮੋਹਰਾ ਨਸਲ ਆ, ਪਿਓਰ ਕੰਨ ਕੋਲ ਥਣ ਥੁਣ ਬਾਈ ਠੀਕ ਹੈ ਜੀ।
ਥਣ ਥਣ ਪੂਰੇ ਚੰਗੇ ਵੀਰੇ ਯਾਰ। ਥਣ ਦਿਖਾ ਦੇਣਾ ਤੁਹਾਨੂੰ ਮੈਂ। ਆਹ ਦੇਖ ਲਓ ਜੀ, ਕੱਲਾ ਕੱਲਾ ਥਣ ਆ ਵੀਰੇ
ਦੇਖੋ ਜੀ, ਕੱਲਾ ਕੱਲਾ ਥਣ ਚੈੱਕ ਕਰ ਸਕਦੇ ਹੋ।
ਕੱਟੀ ਦਾ।
ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜਿਸ ਨੂੰ ਬਾਈ ਨੂੰ ਚਾਹੀਦੀ ਕੱਟੀ ਤੇ ਨਾਲੇ ਮੱਝ। ਤੇ ਆਪਣਾ ਨੰਬਰ ਹੈਗਾ ਜੀ, ਵੀਡੀਓ ਬਣਾਉਣ ਵਾਲਿਆਂ ਦਾ ਨੰਬਰ ਆਪਣਾ ਹੈਗਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਆਪਣੇ ਨਾਲ ਕੰਟੈਕਟ ਕਰਨਾ ਜੀ, ਆਪਣੇ ਨੰਬਰ ਤੇ ਕਰ ਸਕਦੇ ਹੋ ਜੀ। ਜੀਤਾ ਡੇਅਰੀ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਆਪਾਂ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਬਣਾ ਕੇ ਦਿਆ ਕਰੀਏ ਜੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.